ਹਾਂਜੀ ਸਰ, ਤੁਹਾਡੇ ਵੱਲੋਂ ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਇਆ ਗਿਆ, ਕੀ ਸਾਰਾ ਮਾਮਲਾ ਹੈਗਾ?
ਮਾਮਲਾ ਇਹ ਬੱਚੇ ਪ੍ਰਿਆਂਸ਼ੂ ਜਿਹੜਾ ਵਾ ਇਹ 4-5 ਸਾਲ ਦਾ ਸੀ ਤੇ ਉਹਦੀ ਛੋਟੀ ਉਹਦੀ ਗੁੜੀਆ ਜਿਹੜੀ ਆ ਅੰਨਿਆ, ਉਹ 4 ਸਾਲ ਦੀ ਸੀ। ਇਹ ਆਪਣੇ ਮਾਪਿਓ ਨਾਲ ਇੱਥੇ ਆਪਣੇ ਨਾਨਕੇ ਘੁਮਿਆਰੀ ਗਲੀ ਚ ਆਏ ਸੀਗੇ ਤੇ ਜਿਨ੍ਹਾਂ ਨੂੰ ਜਿਹੜੇ ਕਿ ਖੇਡਦੇ ਖੇਡਦੇ ਘਰੋਂ ਬਾਹਰ ਆ ਗਏ, ਉਹਨਾਂ ਨੂੰ ਆਪਣਾ ਘਰ ਭੁੱਲ ਗਿਆ ਤੇ ਉਹ ਕਾਫੀ ਰੋਂਦੇ ਰਹੇ ਤੇ ਉਹਨਾਂ ਨੂੰ ਉਹ ਸਾਨੂੰ ਮਿਲ ਗਏ। ਅਸੀਂ ਆਪਣੇ ਕੋਲ ਲਿਆਂਦਾ, 3-4 ਘੰਟੇ ਰੱਖਿਆ, ਆਸ-ਪਾਸ ਪੁੱਛ ਪੜਤਾਲ ਕੀਤੀ ਤੇ ਜਿੱਥੇ ਬਾਅਦ ਵਿੱਚ ਉਹਨਾਂ ਨੂੰ ਉਹਨਾਂ ਦੇ ਮਾਪਿਓ, ਉਹਦੀ ਮਾਤਾ ਬੱਚਿਆਂ ਦੀ ਪ੍ਰੀਤੀ ਅਤੇ ਉਹਦੀ ਦਾਦੀ ਬਬਲੀ ਦੇ ਹਵਾਲੇ ਕੀਤਾ ਗਿਆ।
ਸਰ, ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਤੋਂ ਪਹੁੰਚਾਉਣ ਤੋਂ ਪਹਿਲਾਂ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਗਈ ਸੀ ਕਿ ਉਹਨਾਂ ਦੇ ਹੀ ਬੱਚੇ ਨੇ?
ਬਿਲਕੁਲ ਜੀ, ਬਿਲਕੁਲ, ਉਹਦੀ ਵੈਰੀਫਿਕੇਸ਼ਨ ਕੀਤੀ ਸੀ ਕਿ ਆਸ-ਪਾਸ ਤੋਂ ਪਤਾ ਕੀਤਾ ਵੀ ਆਪਣੇ ਇਲਾਕੇ ਦੇ ਨੇ, ਪਰ ਉਹਨਾਂ ਕਿਹਾ ਵੀ ਆਪਣੇ ਇਲਾਕੇ ਦੇ ਬੱਚੇ ਨਹੀਂ ਹੈਗੇ, ਕਿਉਂਕਿ ਉਹ ਆਪਣਾ ਉਹ ਕਟਰਾ ਖਜ਼ਾਨਾ ਉੱਥੋਂ ਦੇ ਬੱਚੇ ਸੀਗੇ।
ਸਰ, ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਉਹਨਾਂ ਦੇ ਮਾਪਿਆਂ ਤੱਕ ਪਹੁੰਚ ਕੀਤੀ ਗਈ?
ਅਸੀਂ ਜੀ ਆਪਣਾ ਉਹਨਾਂ ਨੂੰ ਸਾਰਿਆਂ ਨੂੰ ਆਸ-ਪਾਸ ਲੋਕਾਂ ਤੋਂ ਪਤਾ ਪੁੱਛ ਪੜਤਾਲ ਕੀਤੀ। ਉਹਨਾਂ ਨੇ ਕਿਹਾ ਸਾਡੇ ਬੱਚੇ ਨਹੀਂ ਗੇ, ਲੇਕਿਨ ਕੁਝ ਚਿਰਾਂ ਬਾਅਦ ਹੀ ਆਪਣਾ 4-5 ਘੰਟਿਆਂ ਬਾਅਦ ਹੀ ਉਹਨਾਂ ਦੇ ਮਾਤਾ ਪਿਤਾ ਵੀ ਜਿਹੜੇ ਕਿ ਇੱਥੇ ਆਏ ਹੋਏ ਸੀ, ਨਾਲ ਉਹਨਾਂ ਦੀ ਦਾਦੀ, ਉਹਨਾਂ ਨੇ ਉਹ ਇੱਥੋਂ ਹੀ ਆਪਣਾ ਚੌਂਕੀ ਵਿਖੇ ਆਣ ਕੇ ਸੰਪਰਕ ਕੀਤਾ ਤੇ ਜਿੱਥੇ ਕਿ ਉਹਨਾਂ ਦੇ ਬੱਚੇ ਠੀਕ ਠਾਕ ਉਹਨਾਂ ਦੇ ਹਵਾਲੇ ਕਰ ਦਿੱਤੇ ਗਏ।